SAT SHREE AAKAL ji. Welcome ਕਰਦੇ ਹਾਂ Kasidakari Designer Studio ਤੇ। ਹੋਪਫੁਲੀ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਆਪਣਾ ਆਫਰ ਚੱਲ ਰਹੇ ਨੇ ਜੀ, ਬਹੁਤ ਸੋਹਣਾ ਤੁਸੀਂ ਰਿਸਪੌਂਸ ਦੇ ਰਹੇ ਹੋ ਆਫਰਸ ਨੂੰ ਤੇ ਭੈਣਾਂ ਫਾਇਦਾ ਉਠਾ ਰਹੀਆਂ ਨੇ। ਤੁਸੀਂ ਵੀ ਅੱਜ ਵਾਲੀ ਵੀਡੀਓ ਦੇਖ ਕੇ ਵੀ ਤੁਸੀਂ ਹੋਰ ਵੀ ਫਾਇਦਾ ਲੈ ਸਕਦੇ ਹੋਗੇ ਜੀ। ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਤੁਹਾਡੇ ਲਈ, ਬਿਲਕੁਲ ਯੂਨੀਕ ਲੈ ਕੇ ਆਏ ਆ, ਨਿਊ ਡਿਫਰੈਂਟ ਜਿਹੇ ਸੂਟ ਲੈ ਕੇ ਆਏ ਆ। ਪਹਿਲਾਂ ਇੱਕ ਸੂਟ ਤੁਹਾਨੂੰ ਆਪਾਂ ਸਟਿਚਿੰਗ ਵਾਲਾ ਦਿਖਾਉਣੇ ਆਗੇ ਅਸੀਂ। ਤੇ ਇੱਕ ਰਿਕੁਐਸਟ ਆ ਜੀ, ਅਗਰ ਤੁਸੀਂ ਸਾਡੇ ਚੈਨਲ ਉੱਤੇ ਫਸਟ ਟਾਈਮ ਆਏ ਹੋ, ਹਾਲੇ ਤੱਕ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਪੂਰੀ ਵੀਡੀਓ ਦੇਖਿਓ, ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜਿਵੇਂ ਕਿ ਹੁਣ ਆ ਪਹਿਲਾ ਸੂਟ ਆ, ਇਹ ਅਸੀਂ ਤੁਹਾਨੂੰ ਸਟਿਚ ਦਿਖਾਉਣੇ ਆ, ਜਸਟ ਇੱਕ ਆਈਡੀਆ ਦਿੰਨੇ ਆ ਵੀ ਇਹਨਾਂ ਸੂਟਾਂ ਦਾ ਅੱਜ ਕੱਲ ਬਹੁਤ ਇੱਕ ਕੋਰਡ ਸੈੱਟ ਵੀ ਬਣਾ ਸਕਦੇ ਇਹਨਾਂ ਨੂੰ ਤੁਸੀਂ, ਇਹ ਤੁਹਾਡੀ ਮਰਜ਼ੀ ਆ, ਤੇ ਤੁਸੀਂ ਸੂਟ ਦੀ ਲੁੱਕ ਵਿੱਚ ਵੀ ਬਣਾ ਸਕਦੇ ਹੋ। ਤੇ ਇਹ ਵਾਲੇ ਸੂਟ ਜੀ ਆਪਣੇ ਕੋਲੇ ਲੇਲਨ ਕਾਟਨ ਦੇ ਵਿੱਚ ਆਏ ਹੋਏ ਆ, ਸਮਰ ਵਾਲਾ ਫੈਬਰਿਕ ਹੈਗਾ, ਬਟ ਥੋੜਾ ਵਧੀਆ ਕੁਆਲਿਟੀ ਵਾਲਾ ਫੈਬਰਿਕ ਹੈਗਾ, ਤਾਂ ਕਰਕੇ ਆਪਾਂ ਬਾਹਰ ਅੰਦਰ ਇਹ ਸੂਟ ਆਰਾਮ ਨਾਲ ਪਾ ਸਕਦੇ ਹਾਂ। ਤੇ ਇੱਥੇ ਦੇਖੋਗੇ ਤੁਸੀਂ ਜੀ, ਆਪਾਂ ਸਿੰਪਲ ਇਹ ਸੂਟ ਸਟਿਚ ਕੀਤਾ, ਸਲਵਾਰ ਸੂਟ, ਬਟ ਤੁਸੀਂ ਇਹਨੂੰ ਕੋਰਡ ਸੈੱਟ ਵੀ ਬਣਾ ਸਕਦੇ ਹੋ। ਬਾਜੂ ਦੇ ਉੱਤੇ ਇਸ ਤਰ੍ਹਾਂ ਪੂਰੀ ਡਿਜ਼ਾਈਨਿੰਗ ਆਏਗੀ, ਸੂਟ ਦੇ ਉੱਤੇ ਡਿਜ਼ਾਈਨਿੰਗ ਬਹੁਤ ਜ਼ਿਆਦਾ ਪਿਆਰੀ ਲੱਗਦੀ ਹੈ ਜੀ, ਮੀਨਸ ਮਾਡਰਨ ਲੁੱਕ ਜੀ ਲੱਗਦੀ ਹੈ ਇਹਦੇ ਵਿੱਚ ਆਪਣੀ। ਤੇ ਇਹਦੀ ਜਿਹੜੀ ਬਾਟਮ ਦੇਖੋਗੇ ਤੁਸੀਂ, ਇਹ ਇਸ ਤਰ੍ਹਾਂ ਗਈ ਜੀ। ਇਹ ਤੁਸੀਂ ਡਿਜ਼ਾਈਨ ਆਪਣਾ ਪਲਾਜੋ ਤੇ ਵੀ ਲੈ ਕੇ ਆ ਸਕਦੇ ਹੋ ਤੇ ਸਲਵਾਰ ਤੇ ਵੀ ਲੈ ਕੇ ਆ ਸਕਦੇ ਹੋ, ਤੁਹਾਡੀ ਆਪਣੀ ਚੋਇਸ ਹੋਏਗੀ ਜੀ। ਦੇਖੋ, ਬਹੁਤ ਸੋਹਣੇ ਲੱਗਦੇ ਆ, ਪਿਆਰੇ ਲੱਗਦੇ ਆ ਜੀ ਇਹ ਵਾਲੇ ਸੂਟ। ਤੇ ਇਹਦੇ ਨਾਲ ਆਪਾਂ ਦੁਪੱਟਾ ਕਰਵਾਇਆ ਜੀ ਟਾਈ ਡਾਈ ਦੇ ਵਿੱਚ ਇਸ ਤਰ੍ਹਾਂ। ਇਹ ਆਪਾਂ ਹਾਫ ਹਾਫ ਦੁਪੱਟਾ ਕਰਵਾਇਆ, ਯਾਨੀ ਹਾਫ ਆਪਾਂ ਕਰੀਮ ਜਿਹਾ ਕਲਰ ਕਰਵਾਇਆ ਤੇ ਹਾਫ ਆਪਾਂ ਇਸ ਤਰ੍ਹਾਂ ਦੂਸਰਾ ਕਲਰ ਕਰਵਾਇਆ, ਠੀਕ ਹੈ ਜੀ, ਕਾਫੀ ਕਲਰ ਕਰਵਾਇਆ ਹੈਗਾ। ਤੇ ਇਸ ਤਰ੍ਹਾਂ ਇਹ ਸੂਟ ਦੀ ਲੁੱਕ ਆਉਂਦੀ ਹੈ। ਤੁਸੀਂ ਇਹਦੇ ਵਿੱਚ ਵੀ ਸਾਡੇ ਕੋਲ ਸੂਟ ਬਾਏ ਕਰ ਸਕਦੇ ਹੋਗੇ। ਪ੍ਰਾਈਸ ਤੁਹਾਨੂੰ ਸ਼ੋਅ ਹੋਣਗੇ ਜੀ, ਵਿਦਆਊਟ ਦੁਪੱਟਾ ਸ਼ੋਅ ਹੋਣਗੇ, ਬਿਨਾਂ ਦੁਪੱਟੇ ਤੋਂ, ਜਾਣੀ ਜੀ ਦੁਪੱਟਾ ਲਗਵਾਉਣਾ ਨਾ ਲਗਵਾਉਣਾ ਤੁਹਾਡੀ ਮਰਜ਼ੀ ਹੋਏਗੀ ਜੀ। ਹੁਣ ਜਿਵੇਂ ਆਹ ਵਾਲਾ ਸੂਟ ਆ ਜੀ, ਦੇਖੋਗੇ ਤੁਸੀਂ ਬਹੁਤ ਪਿਆਰਾ ਕਲਰ ਆ, ਰਾਇਲ ਬਲੂ ਤੇ ਵਾਈਟ ਦਾ ਕੰਬੀਨੇਸ਼ਨ ਆ ਜੀ ਇਹ ਪੂਰਾ। ਦੇਖੋਗੇ ਤੁਸੀਂ ਇਸ ਤਰ੍ਹਾਂ ਇਹ ਵਾਲਾ ਇਧਰੋਂ ਸੂਟ ਬਣੇਗਾ ਫਰੰਟ ਆ, ਸੈਂਟਰ ਦੇ ਵਿੱਚ ਆਏਗੀ ਜੀ ਚੀਜ਼, ਨੀਚੇ ਪੂਰਾ ਬਾਰਡਰ ਬਣਿਆ ਹੋਇਆ ਦੇਖੋਗੇ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰਾ ਜੀ, ਬਹੁਤ ਜ਼ਿਆਦਾ ਕਲਰ ਨਹੀਂ ਹੈਗੇ, ਦੋ ਕਲਰ ਨੇ, ਉਹ ਵੀ ਦੋਨੋਂ ਫਾਸਟ ਕਲਰ ਨੇ ਪੂਰੇ, ਠੀਕ ਹੈ ਜੀ। ਇਹ ਵਾਲੀ ਸ਼ਰਟ ਬਣੇਗੀ ਤੁਹਾਡੀ, ਤੁਸੀਂ ਕੋਰਡ ਸੈੱਟ ਵੀ ਬਣਾ ਸਕਦੇ ਹੋ, ਸੂਟ ਵੀ ਬਣਾ ਸਕਦੇ ਹੋ। ਇਹ ਵਾਲਾ ਤੁਹਾਡਾ ਬਾਜੂ ਤੇ ਆਏਗਾ ਜੀ, ਬਾਜੂ ਦੇ ਉੱਤੇ ਇਸ ਤਰ੍ਹਾਂ ਬਾਰਡਰ ਵੀ ਆਏਗਾ, ਮੀਨਸ ਆਹ ਵਾਲਾ ਬਾਰਡਰ ਜਿਹੜਾ ਇਹ ਬਾਜੂ ਦੇ ਉੱਪਰ ਆਏਗਾ। ਇੱਕ ਸਾਈਡ ਇੱਧਰ ਪਿਆ ਜੀ ਬਾਜੂ ਦਾ ਬਾਰਡਰ, ਇੱਕ ਸਾਈਡ ਇੱਧਰ ਪਿਆ, ਬਾਕੀ ਵਿੱਚ ਇਸ ਤਰ੍ਹਾਂ ਪ੍ਰਿੰਟਿੰਗ ਆਏਗੀ। ਫੈਬਰਿਕ ਇਹਦਾ ਵੀ ਉਸੇ ਤਰ੍ਹਾਂ ਜੀ ਲੇਲਨ ਕਾਟਨ ਦੇ ਵਿੱਚ ਆ। ਇਹ ਵਾਲਾ ਜੀ ਬੈਕ ਸਾਈਡ ਆ ਜਾਏਗੀ ਸੂਟ ਦੀ, ਦੇਖੋਗੇ ਤੁਸੀਂ ਕਿੰਨੀ ਜ਼ਿਆਦਾ ਸੋਹਣੀ ਤੇ ਪਿਆਰੀ ਆ। ਇਹ ਵਾਲੀ ਬੈਕ ਸਾਈਡ ਹੈਗੀ।
ਠੀਕ ਹੈ ਜੀ। ਤੇ ਇਸ ਤੋਂ ਬਿਨਾਂ ਤੁਹਾਨੂੰ ਦਿਖਾਉਣੇ ਆ ਅਸੀਂ ਇਹਦਾ ਪਲਾਜੋ, ਜਾਂ ਲਾ ਲਓ ਤੁਸੀਂ ਉਹ ਵਾਲਾ ਕਿਹੜਾ ਆਏਗਾ, ਉਹ ਆਹ ਵਾਲਾ ਕਲਰ ਆਏਗਾ ਜੀ। ਤੇ ਜਿਹੜੀ ਇੱਥੋਂ ਤੱਕ ਆਏਗਾ ਜੀ, ਆਪਣੀ ਸ਼ਰਟ ਦਾ ਜਿਹੜਾ ਲੈਂਥ ਆਏਗੀ ਉਹ ਇੱਥੋਂ ਤੱਕ ਆਏਗੀ ਇਸ ਤਰ੍ਹਾਂ। ਬੈਕ ਦੀ ਤੁਸੀਂ ਪਹਿਲਾਂ ਦੇਖੋ ਦੁਬਾਰਾ ਡਿਜ਼ਾਈਨਿੰਗ ਜੀ, ਇਸ ਤਰ੍ਹਾਂ ਬੈਕ ਦੀ ਇੰਨੀ ਡਿਜ਼ਾਈਨਿੰਗ ਆਏਗੀ, ਠੀਕ ਹੈ ਜੀ। ਜਿਹੜੀ ਆਹ ਵਾਲੀ ਪੱਟੀ ਆਏਗੀ ਜੀ, ਇਹ ਆਪਣੇ ਪਲਾਜੋ ਦੇ ਉੱਪਰ ਆਏਗੀ ਜਾਂ ਸਲਵਾਰ ਜਿਹੜਾ ਵੀ ਤੁਸੀਂ ਕੁਝ ਬਣਾ ਰਹੇ ਹੋ ਉਹਦੇ ਉੱਪਰ ਆਏਗੀ, ਤੇ ਬਾਕੀ ਸਾਰੀ ਸਲਵਾਰ ਜਿਹੜੀ ਪਲੇਨ ਵਾਈਟ ਕਲਰ ਦੀ ਬਣੇਗੀ, ਸਿਰਫ ਮੂਰੀ ਦੇ ਉੱਪਰ ਇਹ ਡਿਜ਼ਾਈਨ ਆਏਗਾ। ਅਗਰ ਮੈਨੂੰ ਫੋਟੋ ਮਿਲੀ ਤਾਂ ਮੈਂ ਸਾਈਡ ਦੇ ਉੱਤੇ ਦੋਨਾਂ ਸੂਟਾਂ ਦੇ ਨਾਲ ਫੋਟੋ ਵੀ ਲਗਾ ਦੂੰਗੀ ਵੀ ਕਿਹੋ ਜਿਹੀ ਲੁੱਕ ਆਏਗੀ ਆਪਣੀ, ਠੀਕ ਹੈ ਜੀ। ਬਿਨਾਂ ਲਾਈਨਿੰਗ ਤੋਂ ਇਹ ਵਾਲਾ ਸੂਟ ਨਹੀਂ ਬਣੇਗਾ, ਕਿਉਂਕਿ ਇਹਦੀ ਬਾਟਮ ਆ ਜਿਹੜੀ ਉਹ ਵਾਈਟ ਕਲਰ ਦੇ ਵਿੱਚ ਆ, ਤੇ ਕਾਫੀ ਮੀਨਸ ਫਿਰ ਵਾਈਟ 'ਚ ਆਪਾਂ ਨੂੰ ਹੁੰਦਾ ਵੀ ਸੀ ਥਰੂ ਨਾ ਹੋ ਜੇ। ਸ਼ਰਟ ਦੇ ਉੱਤੇ ਤਾਂ ਬੇਸ਼ੱਕ ਨਾ ਵੀ ਲੱਗੇ ਕਿਉਂਕਿ ਪ੍ਰਿੰਟਡ ਆ, ਬਟ ਬਾਟਮ ਦੇ ਉੱਤੇ ਜ਼ਰੂਰ ਲੱਗੇਗੀ ਜੀ ਲਾਈਨਿੰਗ। ਤੇ ਬਿਨਾਂ ਦੁਪੱਟੇ ਤੋਂ ਤੁਹਾਨੂੰ ਸੂਟ ਅਸੀਂ ਦਿਖਾ ਰਹੇ ਹਾਂ, ਤੁਹਾਡੀ ਮਰਜ਼ੀ ਹੈ ਦੁਪੱਟਾ ਲੈਣਾ ਜਾਂ ਨਹੀਂ ਲੈਣਾ ਜੀ, ਠੀਕ ਹੈ ਜੀ। ਤੇ ਆਪਣਾ Kasidakari Designer Studio ਦੇ ਨਾਮ ਦਾ ਪੇਜ ਆ ਜੀ Instagram ਤੇ, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਜ਼ਰੂਰ ਫੋਲੋ ਕਰੋ ਜੀ। ਤੇ ਉੱਥੇ ਤੁਹਾਨੂੰ ਸ਼ਾਰਟ ਦੇ ਵਿੱਚ ਵੀਡੀਓਜ਼, ਰੀਲਸ ਮਿਲ ਜਾਂਦੀਆਂ ਨੇਗੀਆਂ, ਤੇ ਤੁਸੀਂ ਆਪਣੇ ਸੂਟ ਆ ਜਿਹੜੇ ਉਹ ਉੱਥੋਂ ਦੇਖ ਕੇ ਵੀ ਬਣਵਾ ਸਕਦੇ ਹੋ। ਬਾਕੀ ਆਪਾਂ ਹਰ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰ ਦਿਆਂਗੇ, ਤੁਸੀਂ ਜਿੱਦਾਂ ਦਾ ਕਹੋਗੇ ਸੂਟ ਆਪਾਂ ਬਣਾ ਦਿੰਨੇ ਆ ਜੀ, ਚਾਹੇ ਕਾਟਨ ਦਾ ਹੋਵੇ ਤੇ ਚਾਹੇ ਪਾਰਟੀ ਵੀਅਰ ਹੋਵੇ, ਲਹਿੰਗਾ, ਗਰਾਰਾ, ਸ਼ਰਾਰਾ, ਜੋ ਤੁਹਾਨੂੰ ਫਰੋਕ ਸੂਟ ਜਿੱਦਾਂ ਤੁਹਾਨੂੰ ਡਿਮਾਂਡ ਤੁਸੀਂ ਕਰੋਗੇ ਉਸੇ ਤਰ੍ਹਾਂ ਦਾ ਸੂਟ ਆਪਾਂ ਸਟਿਚ ਵੀ ਕਰਦੇ ਹਾਂ, ਰੈਡੀ ਵੀ ਕਰਦੇ ਹਾਂ, ਹੈਂਡ ਵਰਕ ਵੀ ਕਰਦੇ ਹਾਂ ਜੀ, ਮਸ਼ੀਨ ਵਰਕ ਵੀ ਕਰਦੇ ਹਾਂ। ਹੁਣ ਤੁਸੀਂ ਜੀ ਪਹਿਲਾਂ ਤਾਂ ਤੁਸੀਂ ਇੱਥੇ ਲੈ ਲਓ ਕਲੋਜ਼ ਅਪ, ਚਾਹੇ ਤੁਸੀਂ ਦੇਖੋ ਜੀ, ਤੁਸੀਂ ਵਰਕ ਦੇਖੋ ਜੀ ਆਪਣਾ, ਬਿਲਕੁਲ ਜ਼ੀਰੋ ਟਾਂਕੇ ਦਾ ਵਰਕ ਆ ਜੀ ਇਹ ਵਾਲਾ। ਜਿੰਨਾ ਵਰਕ ਹੋਇਆ ਹੋਇਆ ਸਾਰਾ ਜ਼ੀਰੋ ਟਾਂਕੇ ਦਾ ਵਰਕ ਹੋਇਆ ਹੋਇਆ। ਕੋਈ ਜ਼ੀਰੋ ਟਾਂਕੇ ਤੇ ਦੇਖੋ ਜੀ, ਜਿਹੜਾ ਪਹਿਲਾਂ ਤਾਂ ਦੇਖੋ ਇੱਕ ਕੰਪਿਊਟਰਾਈਜ਼ਡ ਮਸ਼ੀਨਾਂ ਵਰਕ ਕਰਦੀਆਂ ਨੇ ਹਨਾ, ਉਹ ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਬਣਦੇ ਨੇ ਸੂਟ, ਮੀਨਸ ਇਸ ਤੋਂ ਹਾਫ ਤੋਂ ਵੀ ਹਾਫ ਬਣ ਜਾਣਗੇ ਸੂਟ ਤੁਹਾਨੂੰ ਆਰਾਮ ਨਾਲ। ਉਹ 500-600 ਦਾ ਸੂਟ ਇੰਨੀ ਜ਼ਿਆਦਾ ਕਢਾਈ ਵਾਲਾ ਸੂਟ ਮਿਲ ਸਕਦਾ ਹੈਗਾ, ਪਰ ਤੁਹਾਨੂੰ ਵੀ ਪਤਾ ਵੀ ਉਹ ਕੁਆਲਿਟੀ ਨਹੀਂ ਹੁੰਦੀ ਜੀ। ਫਿਰ ਉਸ ਤੋਂ ਬਾਅਦ ਆਪਣਾ ਪਫ ਵਰਕ ਹੁੰਦਾ। ਪਫ ਵਰਕ ਵੀ ਆਪਣਾ ਦੋ ਤਰ੍ਹਾਂ ਦਾ ਹੁੰਦਾ, ਇੱਕ ਇਹ ਜ਼ੀਰੋ ਟਾਂਕੇ ਦਾ ਹੁੰਦਾ ਜੀ, ਇੱਕ ਸਿੰਪਲ ਹੁੰਦਾ। ਜਿਹੜਾ ਸਿੰਪਲ ਹੁੰਦਾ ਜੀ ਉਹ ਆਪਣਾ ਤੁਹਾਨੂੰ ਵੀ ਪਤਾ ਵੀ ਉਹ ਟਾਂਕਾ ਇਸ ਤਰ੍ਹਾਂ ਚੱਕ ਕੇ ਆਪਾਂ ਐਂ ਕਰਕੇ ਭਰਦੀ ਹੈ ਜੀ ਮਸ਼ੀਨ ਪੂਰਾ ਇੱਦਾਂ ਇੱਦਾਂ ਕਰਕੇ ਹਨਾ। ਜਿਹੜਾ ਜ਼ੀਰੋ ਟਾਂਕਾ ਹੁੰਦਾ ਉਹ ਬਿਲਕੁਲ ਮਸ਼ੀਨ ਇੱਥੇ ਇੱਦਾਂ ਇੱਦਾਂ ਦਾ ਕਰਕੇ ਹੀ ਪੂਰਾ ਫਿਲ ਕਰਦੀ ਹੈ, ਯਾਨੀ ਕਿ ਫਰੇਮ ਦੇ ਉੱਤੇ ਇਹ ਕੰਮ ਹੁੰਦਾ ਗਾ, ਤੇ ਇਸ ਕਰਕੇ ਇਹਦੀ ਫਿਨਿਸ਼ਿੰਗ ਵੀ ਸਭ ਤੋਂ ਜ਼ਿਆਦਾ ਹੁੰਦੀ ਹੈ। ਤੇ ਜ਼ੀਰੋ ਟਾਂਕੇ ਦਾ ਵਰਕ ਹੈ ਜਿਹੜਾ ਉਹ ਆਪਣੇ ਪਫ ਵਰਕ ਤੋਂ ਵੀ ਜ਼ਿਆਦਾ ਮਹਿੰਗਾ ਆ ਜਾਂਦਾ। ਹੁਣ ਵਰਕ ਜੀ ਤੁਹਾਨੂੰ ਦੂਰੋਂ ਬਿਲਕੁਲ ਇਦਾਂ ਲੱਗ ਰਿਹਾ ਹੋਵੇਗਾ ਜਿਵੇਂ ਪੇਂਟ ਕੀਤਾ ਹੁੰਦਾ ਗਾ, ਕਿਉਂਕਿ ਇਹਦੇ ਵਿੱਚ ਤੁਹਾਨੂੰ ਟਾਂਕਾ ਲੱਗਿਆ ਦਿਖੇਗਾ ਹੀ ਨਹੀਂ, ਤਾਂ ਹੀ ਇਸ ਨੂੰ ਸਿੰਗਲ ਟਾਂਕਾ ਜਾਂ ਜ਼ੀਰੋ ਟਾਂਕਾ ਵੀ ਕਹਿ ਦਿੰਦੇ ਹੈਗੇ। ਤੇ ਆਪਣਾ ਇਹ ਕੰਮ ਸਾਰਾ ਇਹਦੇ ਤੇ ਹੋਇਆ ਹੋਇਆ ਜੀ। ਜਿਹੜਾ ਇਹ ਫੈਬਰਿਕ ਹੈਗਾ, ਇਹ ਫੈਬਰਿਕ ਵੈਸੇ ਤਾਂ ਕਾਟਨ ਆ ਜੀ, ਗਲੇਸ ਕਾਟਨ ਫੈਬਰਿਕ ਆ ਇਹ ਵਾਲਾ, ਪਰ ਇਹ ਚੈੱਕ ਦੇ ਵਿੱਚ ਆ, ਤੁਹਾਨੂੰ ਦਿਖ ਰਿਹਾ ਹੋਵੇਗਾ ਸੈਲਫ ਚੈੱਕ ਆ ਗੋਲਡਨ ਦੇ ਨਾਲ, ਬਟ ਜਿਹੜਾ ਗੋਲਡਨ ਵਾਲਾ ਥ੍ਰੈਡ ਆ ਉਹ ਵੀ ਕਾਟਨ ਦੇ ਵਿੱਚ ਹੈਗਾ। ਪਰ ਇਹਨੂੰ ਤੁਸੀਂ ਜਿਵੇਂ ਕਹ ਲਓ ਕਿ 12 ਮਹੀਨੇ 30 ਦਿਨ ਆਪਣਾ ਇਹ ਵਾਲਾ ਫੈਬਰਿਕ ਤੁਸੀਂ ਪਾ ਸਕਦੇ ਹੋ, ਮੀਨਜ਼ ਸਰਦੀ ਗਰਮੀ ਦੋਨਾਂ ਰੁੱਤਾਂ ਦੇ ਵਿੱਚ ਇਹ ਵਾਲਾ ਫੈਬਰਿਕ ਚੱਲੇਗਾ। ਹੁਣ ਜੀ ਇਹ ਵਰਕ ਕਿਵੇਂ ਆਏਗਾ? ਇਹ ਵਰਕ ਤੁਹਾਡੇ ਆਏਗਾ ਘੇਰੇ ਦੇ ਉੱਤੇ।
ਘੱਟੋ ਘੱਟ ਘੇਰਾ ਤੁਹਾਡਾ 21 ਇੰਚ ਚਾਹੀਦਾ ਇਸ ਵਰਕ ਨੂੰ, ਇਸ ਸੂਟ ਨੂੰ ਪਾਉਣ ਦੇ ਲਈ। ਮੈਕਸਿਮਮ ਤੁਸੀਂ ਜਿੰਨਾ ਮਰਜ਼ੀ ਬਣਾ ਸਕਦੇ ਹੋ, ਚਾਹੇ ਸਾਡੇ ਵੱਲੋਂ 26 ਇੰਚ ਬਣਾ ਲਓ, ਚਾਹੇ 28 ਇੰਚ ਬਣਾ ਲਓ, ਬਟ ਘੱਟੋ ਘੱਟ ਘੇਰਾ ਤੁਹਾਡਾ 21 ਇੰਚ ਚਾਹੀਦਾਗਾ। ਤਾਂ ਇਹਦੇ ਵਿੱਚ ਤੁਹਾਡਾ ਇਸ ਤਰ੍ਹਾਂ ਆਏਗਾ, ਇਹ ਆਏਗਾ ਜੀ ਨੀਚੇ ਆਪਣੇ ਜਿਹੜਾ ਆਪਣੇ ਸ਼ਰਟ ਦੀ ਇਦਾਂ ਕਾਰਨਰ ਬਣੇਗਾ, ਤੁਸੀਂ ਮੰਨ ਲਓ ਹਨਾ, ਇਸ ਤਰ੍ਹਾਂ ਇਹ ਇੱਕ ਕਾਰਨਰ ਤੇ ਆਏਗਾ, ਇਹ ਆਪਣਾ ਹਿੱਪ ਕੋਲੇ ਆ ਜਾਏਗਾ ਜੀ। ਠੀਕ ਹੈ ਜੀ। ਇਹ ਟਹਿਣੀਆਂ ਬਣਾਈਆਂ ਹੋਈਆਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਤੁਸੀਂ ਇਹਨੂੰ ਕੋਈ ਵੀ ਬਰਡ ਬਣਾ ਸਕਦੇ ਹੋ, ਮੰਨ ਸਕਦੇ ਹੋ। ਠੀਕ ਹੈ ਜੀ। ਤੇ ਇਸ ਤਰ੍ਹਾਂ ਇਹਦੇ ਆਏਗਾ ਆਪਣੀ ਬਾਜੂ ਦੇ ਉੱਤੇ। ਦੇਖੋਗੇ ਜੀ ਕਿੰਨਾ ਜ਼ਿਆਦਾ ਬਰੀਕ ਵਰਕ ਹੋਇਆ ਹੋਇਆ, ਬਹੁਤ ਜ਼ਿਆਦਾ ਬਰੀਕ ਵਰਕ ਹੋਇਆ ਹੋਇਆ। ਦੂਰੋਂ ਦੇਖਣ ਨੂੰ ਇਹ ਪੇਂਟ ਹੀ ਲੱਗਦਾ ਹੁੰਦਾ, ਬਹੁਤ ਸੋਹਣਾ ਵਰਕ ਹੈਗਾ। ਤੇ ਫੈਬਰਿਕ ਵੀ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦਾ ਫੈਬਰਿਕ ਆ। ਬਾਕੀ ਤੁਸੀਂ ਇਹ ਸੂਟ ਨੂੰ ਕਦੋਂ ਮਰਜ਼ੀ ਵੀਅਰ ਕਰ ਸਕਦੇ ਹੋ, ਤਾਂ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਫੈਬਰਿਕ ਹੈ ਇਹ। 5 ਮੀਟਰ ਤੁਹਾਨੂੰ ਰਨਿੰਗ ਸੂਟ ਮਿਲੇਗਾ ਜੀ, ਆਲ ਓਵਰ ਸੂਟ ਹੈ ਇਹ। ਠੀਕ ਹੈ ਜੀ। ਤੇ ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ। ਵਿਦਆਊਟ ਦੁਪੱਟਾ ਤੁਹਾਨੂੰ ਸ਼ੋਅ ਹੋਏਗਾ, ਤੁਸੀਂ ਸਾਡੇ ਕੋਲ ਦੁਪੱਟਾ ਟਾਈ ਡਾਈ ਕਰਵਾ ਸਕਦੇ ਹੋ, ਸਿੰਗਲ ਡਾਈ ਕਰਵਾ ਸਕਦੇ ਹੋ, ਚਾਹੇ ਬਿਨਾਂ ਦੁਪੱਟੇ ਤੋਂ ਲੈ ਲਓ ਜੀ, ਚਾਹੇ ਵਿਦ ਸਟਿਚਿੰਗ ਲੈ ਲਓ, ਚਾਹੇ ਵਿਦਆਊਟ ਸਟਿਚਿੰਗ ਲੈ ਲਓ, ਜਿਵੇਂ ਤੁਹਾਨੂੰ ਠੀਕ ਲੱਗਦਾ। ਹਾਂਜੀ, ਇਹ ਆਪਣਾ ਅਗਲਾ ਸੂਟ ਆ ਗਿਆ ਜੀ ਬਲੈਕ ਐਂਡ ਵਾਈਟ ਦੇ ਵਿੱਚ। ਇਹ ਗੰਗਾ ਬ੍ਰਾਂਡ ਦਾ ਆਪਣਾ ਤੁਹਾਨੂੰ ਸਟੈਂਪ ਲੱਗੀ ਦਿਖ ਰਹੀ ਹੋਏਗੀ, ਗੰਗਾ ਬ੍ਰਾਂਡ ਦਾ ਜਿਹੜਾ ਆਪਣਾ ਇਹ ਵਾਲਾ ਫੈਬਰਿਕ ਹੈ ਜੀ। ਦੇਖੋਗੇ ਤੁਸੀਂ ਬਹੁਤ ਜ਼ਿਆਦਾ ਪਿਓਰ ਫਾਈਨ ਕੁਆਲਿਟੀ ਹੁੰਦੀ ਹੈ ਗੰਗਾ ਬ੍ਰਾਂਡ ਦੀ ਜੀ। ਰੈਡੀਮੇਡ ਸੂਟ ਵੀ ਆਉਂਦੇ ਆ ਗੰਗਾ ਬ੍ਰਾਂਡ ਦੇ, ਅਗਰ ਤੁਸੀਂ ਪਤਾ ਹੋਵੇ ਤੁਹਾਨੂੰ ਤਾਂ, ਬਹੁਤੀਆਂ ਭੈਣਾਂ ਨੂੰ ਤਾਂ ਪਤਾ ਹੀ ਹੋਏਗਾ ਇਸ ਚੀਜ਼ ਦਾ। ਫੈਬਰਿਕ ਬਹੁਤ ਸੌਫਟ ਹੈਗਾ ਤੇ ਐਂਡ ਸੈਕੰਡਲੀ ਇਹਦੇ ਤੇ ਵੀ ਲਾਈਨਿੰਗ ਦੀ ਲੋੜ ਨਹੀਂ ਬਿਲਕੁਲ ਵੀ। ਹਾਂਜੀ, ਹੁਣ ਤੁਸੀਂ ਦੇਖੋਗੇ ਜੀ ਇਹ ਵਾਲਾ ਆਪਣਾ ਬਣਿਆ ਹੋਇਆ ਸ਼ਰਟ, ਆਹ ਵਾਲੀ ਸ਼ਰਟ ਆਏਗੀ, ਇਸ ਤਰ੍ਹਾਂ ਸਾਰਾ ਘੇਰਾ ਆਏਗਾ, ਸਾਰੀ ਸ਼ਰਟ ਦੇ ਉੱਤੇ ਬੂਟੀ ਆਈ ਹੋਈ ਆ, ਬਣਾਏ ਹੋਏ ਆ ਫਲਾਵਰ ਜੀ। ਐਮਬ੍ਰੋਇਡਰੀ ਤੁਸੀਂ ਦੇਖ ਸਕਦੇ ਹੋ, ਆਪਾਂ ਪਫ ਵਰਕ ਕਰਵਾਇਆ ਹੋਇਆਗਾ। ਇੱਥੇ ਤੁਹਾਡਾ ਨੈਕ ਆ ਜਾਏਗਾ। ਇਹਦੇ ਲਈ ਵੀ ਕੋਈ ਘੇਰੇ ਦੀ ਲਿਮਟ ਨਹੀਂ ਜੀ, ਇਹਦੇ ਵਿੱਚ ਤੁਹਾਨੂੰ ਕੋਈ ਲੈਂਥ ਦੀ ਲਿਮਟ ਨਹੀਂ, ਚਾਹੇ ਤੁਹਾਡਾ ਘੇਰਾ 18 ਇੰਚ ਆ, ਚਾਹੇ 20 ਇੰਚ ਆ, ਚਾਹੇ 26 ਇੰਚ ਆ, ਚਾਹੇ 28 ਇੰਚ ਆ, ਜਿੰਨਾ ਮਰਜ਼ੀ ਤੁਹਾਡਾ ਘੇਰਾ ਹੈਗਾ ਤੁਸੀਂ ਓਨੇ ਘੇਰੇ ਵਾਲੇ ਪਾ ਸਕਦੇ ਹੋ। ਲੈਂਥ ਦੀ ਕੋਈ ਇਸ਼ੂ ਨਹੀਂ, ਜਿੰਨੀ ਮਰਜ਼ੀ ਲੈਂਥ ਹੋਵੇ ਤੁਸੀਂ ਓਨੀ ਲੈਂਥ ਵਾਲੇ ਪਾ ਸਕਦੇ ਹੋ। ਫੈਬਰਿਕ ਦੇਖੋ ਜੀ, ਇਹਦੇ ਤੇ ਵੀ ਗੰਗਾ ਬ੍ਰਾਂਡ ਦੀ ਸਟੈਂਪ ਲੱਗੀ ਹੋਈ ਆ। ਦੇਖੋ ਜੀ, ਬਹੁਤ ਪਿਓਰ ਕੁਆਲਿਟੀ ਵਾਲਾ ਫੈਬਰਿਕ ਆ, ਬਹੁਤ ਜ਼ਿਆਦਾ ਬਿਨਾਂ ਲਾਈਨਿੰਗ ਤੋਂ ਬਣੇਗਾ ਜੀ, ਇੰਨਾ ਸੌਫਟ ਫੈਬਰਿਕ ਆ। ਔਰ ਤੁਹਾਨੂੰ ਦਿਖ ਰਿਹਾ ਹੋਏਗਾ ਵਿੱਚ ਸਾਰੇ ਇਹ ਸੈਲਫ ਆ ਜੀ, ਮੀਨਜ਼ ਪ੍ਰਿੰਟਿੰਗ ਹੋਈ ਵੀ ਆ black and white the, black and off white ਦੀ। ਠੀਕ ਹੈ ਜੀ। ਤੇ ਇਹ ਵਾਲਾ ਆਏਗਾ ਜੀ ਆਪਣਾ ਬਾਜੂ ਦੇ ਉੱਪਰ, ਇਹ ਬਾਜੂ ਦਾ ਡਿਜ਼ਾਈਨ ਆ। ਠੀਕ ਹੈ, ਇਸ ਤਰ੍ਹਾਂ ਇਹ ਬਾਜੂ ਦੇ ਉੱਤੇ ਬਣਿਆ ਹੋਇਆਗਾ। ਤੁਸੀਂ ਇਹ ਤੇ ਕੁਝ ਨਹੀਂ ਕਰਨਾ, ਸਿੰਪਲ ਇੱਕ ਬਲੈਕ ਲੇਸ ਦੀ ਪਾਈਪਿੰਗ ਕੱਢਣੀ ਆ, ਹੋਰ ਇਹਦੇ ਸੂਟ ਦੇ ਉੱਤੇ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਕਿਉਂਕਿ ਦੇਖੋ ਜੀ ਇਹਦੀ ਜਿਹੜੀ ਬਾਟਮ ਆ ਉਹ ਬਹੁਤ ਜ਼ਿਆਦਾ ਗ੍ਰੇਸਫੁੱਲ ਆ। ਬਾਟਮ ਤੁਹਾਨੂੰ ਦਿਖਾਉਣੇ ਆ ਅਸੀਂ।
ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ ਬਾਟਮ। ਬਾਟਮ ਬਲੈਕ ਕਲਰ ਦੇ ਵਿੱਚ ਆ। ਇਹ ਵਾਲਾ ਸਾਡੇ ਕੋਲ ਫੈਬਰਿਕ ਅਵੇਲੇਬਲ ਆ। ਤੁਸੀਂ ਹੋਰ ਵੀ ਕੋਈ ਡਿਜ਼ਾਈਨ ਭੇਜ ਕੇ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਇਹਨਾਂ ਨੂੰ ਕੋਰਡ ਸੈੱਟ ਵੀ ਬਣਾ ਸਕਦੇ ਹੋ ਜੀ, ਸਿੰਪਲ ਪਲੇਨ ਹੀ, ਬਿਲਕੁਲ ਕੋਈ ਐਮਬ੍ਰੋਇਡਰੀ ਕਰਾਉਣ ਦੀ ਵੀ ਲੋੜ ਨਹੀਂ, ਤਾਂ ਵੀ ਤੁਸੀਂ ਸਾਨੂੰ ਮੰਗਵਾ ਸਕਦੇ ਹੋ ਸਾਡੇ ਕੋਲ ਫੈਬਰਿਕ ਕੱਲਾ। ਹੁਣ ਜੇ ਆਪਾਂ ਇਹਦੇ ਤੇ ਪੈਚ ਲਗਾ ਕੇ ਇਹਦੇ ਵਾਲਾ ਦੇਖੋਗੇ ਤੁਸੀਂ, ਫੇਰ ਆਪਾਂ ਵਰਕ ਕੀਤਾ ਹੋਇਆ ਜੀ। ਇਹ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਹੈਗਾ ਤੇ ਤੁਸੀਂ ਸਟ੍ਰੇਟ ਸਲਵਾਰ ਹੀ ਬਣੇਗੀ ਇਹਦੀ, ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ। ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਲਓ ਜੀ, ਇਹ 'ਚ ਮੈਨੂੰ ਬੋਲਣ ਦੀ ਵੀ ਲੋੜ ਨਹੀਂ, ਤੁਹਾਨੂੰ ਦਿਖ ਰਹੀ ਹੋਏਗੀ ਵਰਕ ਦੀ ਫਿਨਿਸ਼ਿੰਗ। ਕਲਰ ਕੰਬੀਨੇਸ਼ਨ ਕਿੰਨੇ ਜ਼ਿਆਦਾ ਸੋਹਣੇ ਐਡ ਅਪ ਕੀਤੇ ਹੋਏ ਆ ਔਰ ਕਿੰਨਾ ਜ਼ਿਆਦਾ ਵਰਕ ਆ ਜੀ, ਕਿਉਂਕਿ ਤੁਸੀਂ ਦੇਖੋ ਵੀ ਇੱਕ ਘੇਰੇ ਦਾ ਵਰਕ ਆ ਇਹ ਪੂਰਾ ਇੱਕ ਪੌਂਚੇ ਦੇ ਉੱਤੇ, ਤਾਂ ਦੂਜੇ ਪੌਂਚੇ ਦੇ ਉੱਤੇ ਵੀ ਸੇਮ ਵਰਕ ਹੋਏਗਾ, ਤਾਂ ਦੋ ਘੇਰਿਆਂ ਦਾ ਵਰਕ ਹੋਏਗਾ ਜੀ। ਠੀਕ ਹੈ ਜੀ, ਇਹ ਵਾਲੀ ਸੂਟ ਦੀ ਲੁੱਕ ਆਏਗੀ ਬਹੁਤ ਜ਼ਿਆਦਾ ਪਿਆਰੀ, ਵਿਦਆਊਟ ਦੁਪੱਟਾ ਸੂਟ ਆ ਜੀ, ਪੂਰਾ ਫਾਈਨ ਕੁਆਲਿਟੀ ਦਾ ਫੈਬਰਿਕ ਆ ਤੇ ਪੂਰਾ ਸੋਹਣੇ ਕਲਰ ਕੰਬੀਨੇਸ਼ਨ ਕਰਕੇ ਆਪਣੀ ਵਰਕ ਹੋਇਆ ਹੋਵੇਗਾ ਜੀ। ਠੀਕ ਹੈ ਜੀ। ਤੇ ਇਹ ਵਾਲਾ ਆਪਣਾ ਨੈਕਸਟ ਸੂਟ ਹੈ ਜੀ। ਇਹ ਆਪਣਾ ਪਹਿਲਾਂ ਵੀ ਬਹੁਤ ਵਧੀਆ ਸੋਲਡ ਆਊਟ ਰਿਹਾ ਸੀਗਾ ਸੂਟ, ਹਨਾ। ਤੇ ਇਹ ਸਾਡੇ ਕੋਲੇ ਫੈਬਰਿਕ ਲਗਭਗ ਇੱਕ ਸੂਟ ਦਾ ਹੋਰ ਅਵੇਲੇਬਲ ਆ। ਇਸ ਤੋਂ ਬਾਅਦ ਫਿਰ ਇਹ ਵਾਲਾ ਫੈਬਰਿਕ ਵੀ ਨਹੀਂ ਮਿਲਣਾ ਜੀ, ਕਿਉਂਕਿ ਇਹ ਫੈਬਰਿਕ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਭੈਣਾਂ ਦੁਆਰਾ। ਇਹ ਜੀ ਤੁਹਾਡਾ ਘੇਰਾ ਘੱਟੋ ਘੱਟ 22 ਇੰਚ ਹੋਣਾ ਜ਼ਰੂਰੀ ਆ, ਕਿਉਂਕਿ ਜਿਹੜਾ ਆਪਾਂ ਇਹ ਬਣਾਇਆ ਗਾ, ਇਹ 22 ਇੰਚ ਤੇ ਬਣਾਇਆ ਹੋਇਆਗਾ। ਤੇ ਮੈਕਸਿਮਮ ਤੁਹਾਡਾ ਘੇਰਾ ਕਿੰਨਾ ਮਰਜ਼ੀ ਹੋਵੇ, ਕੋਈ ਦਿੱਕਤ ਨਹੀਂ ਹੁੰਦੀ, ਕਿਉਂਕਿ ਫਿਰ ਤਾਂ ਇੱਥੇ ਸਿਲਾਈ, ਇੱਥੇ ਸਿਲਾਈ, ਜਿੱਥੇ ਮਰਜ਼ੀ ਪੈ ਜਾਣੀ ਹੁੰਦੀ ਆ। ਫੈਬਰਿਕ ਦੀ ਨੌਲੇਜ ਦੇ ਦਈਏ, ਤੁਸੀਂ ਦੇਖੋਗੇ ਕਲੋਜ਼ ਅਪ ਕਰਕੇ ਜੀ, ਇਹ ਸੈਲਫ ਦੇ ਵਿੱਚ ਫੈਬਰਿਕ ਆ ਤੇ ਇਹ ਵਾਲਾ ਵੀ ਕੱਪੜਾ ਇਦਾਂ ਗਾ, ਵੈਸੇ ਸਮਰ ਵਾਲਾ ਫੈਬਰਿਕ ਹੈਗਾ, ਪਰ ਇਹ ਵਾਲਾ ਵੀ ਇਦਾਂ ਵੀ ਤੁਸੀਂ ਪੂਰਾ ਸਰਦੀ ਗਰਮੀ ਪਾ ਸਕਦੇ ਹੋ, ਪੂਰਾ ਸਾਲ ਪਾ ਸਕਦੇ ਹੋ। ਠੀਕ ਹੈ ਜੀ। ਹੁਣ ਜਿਵੇਂ ਤੁਸੀਂ ਆਪਣੇ ਰੱਖੜੀ ਦਾ ਤਿਉਹਾਰ ਆ ਰਿਹਾ, ਤੀਆਂ ਦਾ ਤਿਉਹਾਰ ਆਇਆ, ਤੁਸੀਂ ਆਪਣੇ ਭੈਣਾਂ ਨੂੰ ਹਨਾ ਜਾਂ ਕਿਸੇ ਨੂੰ ਵੀ ਗਿਫਟ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ। ਇਹ ਦੋਨੋਂ ਚਾਕਾਂ ਦੇ ਉੱਤੇ ਵੇਲਾਂ ਆਉਣਗੀਆਂ ਪੂਰੀਆਂ ਵਧੀਆ। ਵਰਕ ਦੀ ਤੁਹਾਨੂੰ ਬਾਰ-ਬਾਰ ਕਹਿੰਦੇ ਆ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਤੇ ਇਹ ਵਾਲਾ ਨੈਕ ਤੇ ਆਏਗਾ ਜੀ। ਕਲਰ ਕੰਬੀਨੇਸ਼ਨ ਦੇਖੋਗੇ ਕਿੰਨੇ ਜ਼ਿਆਦਾ ਸੋਹਣੇ ਬਣੇ ਹੋਏ ਆ, ਪੂਰੇ ਵਧੀਆ। ਇਹ ਵਾਲਾ ਨੈਕ ਤੇ ਆਏਗਾ ਜੀ ਵਰਕ ਆਪਣਾ। ਤੇ ਇਹਦੇ ਵਿੱਚ ਵੀ ਲੈਂਥ ਦੀ ਕੋਈ ਬਹੁਤੀ ਪ੍ਰੋਬਲਮ ਨਹੀਂ ਹੈਗੀ। ਘੇਰਾ ਤੁਹਾਨੂੰ ਦੱਸਤਾ ਵੀ ਮਿਨੀਮਮ 22 ਚਾਹੀਦਾ ਜੀ, 22 ਘੇਰਾ ਚਾਹੀਦਾ। ਲੈਂਥ ਦੀ ਕੋਈ ਇੰਨਾ ਇਸ਼ੂ ਨਹੀਂ ਹੈਗਾ ਇਹਦੇ ਵਿੱਚ। ਤੁਸੀਂ ਚਾਹੇ 38 ਲੈਂਥ ਆ, ਚਾਹੇ ਤੁਸੀਂ 46 ਲੈਂਥ ਆ, ਤੁਸੀਂ ਉਵੇਂ ਬਣਾ ਸਕਦੇ ਹੋ, ਕਿਉਂਕਿ ਘੇਰਾ ਗਾ ਗਲਾ ਹੀ ਹੈ ਜੀ। ਚਾਹੇ ਤੁਸੀਂ ਇੱਥੋਂ ਕੱਢ ਲਓ, ਚਾਹੇ ਤੁਸੀਂ ਇੱਥੋਂ ਕੱਢ ਲਓ ਤੇ ਚਾਹੇ ਤੁਸੀਂ ਇੱਥੋਂ ਕੱਢ ਲਓ, ਜਿੱਥੋਂ ਮਰਜ਼ੀ ਤੁਸੀਂ ਆਪਣਾ ਨੈਕ ਜਿਹੜਾ ਬਣਾ ਸਕਦੇ ਹੋ। ਤੇ ਇਹਦਾ ਆਪਾਂ ਤੁਹਾਨੂੰ ਦਿਖਾਉਣੇ ਆ ਬਾਜੂ ਦਾ ਡਿਜ਼ਾਈਨ। ਤੁਸੀਂ ਚਾਹੇ ਇਸ ਨੂੰ ਸਲਵਾਰ ਦੀ ਮੂਰੀ ਤੇ ਵੀ ਲੈ ਕੇ ਆ ਸਕਦੇ ਹੋ, ਇਹ ਤੁਹਾਡੀ ਆਪਣੀ ਚੋਇਸ ਹੋਏਗੀ। ਇਹ ਬਾਜੂ ਦਾ ਡਿਜ਼ਾਈਨ ਹੈ ਜੀ। ਵਰਕ ਦੀ ਆਪਾਂ ਹਮੇਸ਼ਾ ਕਹਿੰਦੇ ਹੁੰਦੇ ਹਾਂ, ਸਾਡੀ ਪੂਰੀ ਫੁੱਲ ਗਾਰੰਟੀ ਹੁੰਦੀ ਹੈ, ਬਹੁਤ ਸੋਹਣਾ ਅਸੀਂ ਵਰਕ ਕਰਵਾ ਕੇ ਦਿੰਨੇ ਆ। ਤੁਸੀਂ ਸਾਡੇ ਕੋਲੋਂ ਹੈਂਡ ਵਰਕ ਵੀ ਕਰਵਾ ਸਕਦੇ ਹੋ ਤਾਂ ਪੇਂਟ ਵੀ ਕਰਵਾ ਸਕਦੇ ਹੋ ਤੁਸੀਂ, ਨੀਡਲ ਵਰਕ ਕਰਵਾ ਸਕਦੇ ਹੋ, ਪਫ ਵਰਕ ਕਰਵਾ ਸਕਦੇ ਹੋ, ਜਿਹੜਾ ਜਿਹਾ ਮਰਜ਼ੀ ਤੁਸੀਂ ਸਾਨੂੰ ਸੂਟ ਭੇਜੋਗੇ, ਚਾਹੇ ਸਟਿਚਿੰਗ ਦੇ ਵਿੱਚ ਆ, ਚਾਹੇ ਐਮਬ੍ਰੋਇਡਰੀ ਦੇ ਵਿੱਚ, ਅਸੀਂ ਤੁਹਾਨੂੰ ਹਰ ਤਰ੍ਹਾਂ ਦਾ ਸੂਟ ਰੈਡੀ ਕਰਕੇ ਦੇਵਾਂਗੇ। ਬਾਕੀ ਤੁਸੀਂ ਸਾਡੀਆਂ ਪ੍ਰੀਵੀਅਸ ਵੀਡੀਓ ਦੇਖ ਸਕਦੇ ਹੋ, ਉਹਨਾਂ ਦੇ ਵਿੱਚੋਂ ਵੀ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ, ਤੁਸੀਂ ਸਾਨੂੰ ਉੱਥੋਂ ਭੇਜ ਸਕਦੇ ਹੋ ਜੀ। ਬਾਕੀ ਕੋਈ ਵੀ ਕੁਆਰੀ ਹੈ, ਤੁਸੀਂ 10 ਤੋਂ 6 ਦੇ ਵਿੱਚ ਵਿੱਚ ਆਪਣੀ ਕਰ ਸਕਦੇ ਹੋਗੇ, ਪੁੱਛ ਸਕਦੇ ਹੋ ਸਾਨੂੰ। ਵਿਦਇਨ 3 ਔਰ 4 ਡੇ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਵੇਗਾ। ਕੋਈ ਤੁਹਾਨੂੰ ਇਸ ਤਰ੍ਹਾਂ ਦਾ ਪ੍ਰੋਬਲਮ ਨਹੀਂ ਆਏਗੀ। ਜੈਨੂਅਨ ਪੇਜ ਆ ਜੀ। ਪੰਜਾਬ ਦੀ ਗੱਲ ਕਰ ਰਹੀ ਹਾਂ, ਅਗਰ ਤੁਸੀਂ ਨਾਲ ਲੱਗਦੇ ਸਟੇਟਾਂ ਦੇ ਵਿੱਚੋਂ ਜਾਂ ਇੰਡੀਆ ਦੇ ਕਿਸੇ ਸਟੇਟ ਦੇ ਵਿੱਚ ਆ, ਤਾਂ ਵਿਦਇਨ 1 ਵੀਕ ਪਹੁੰਚ ਜਾਂਦਾ ਜੀ ਆਪਣਾ ਸੂਟ। ਤੇ ਅਗਰ ਤੁਸੀਂ ਫੋਰਨ ਦੇ ਵਿੱਚ ਆ, ਤਾਂ ਉੱਥੇ ਵੀ ਅਸੀਂ 3 ਜਾਂ 4 ਦਿਨਾਂ ਵਿੱਚ ਸੂਟ ਪਹੁੰਚ ਜਾਂਦਾ, DHL ਰਾਹੀਂ ਅਸੀਂ ਲਾਉਂਦੇ ਆਂਗੇ। ਤਾਂ ਫੋਰਨ ਵਾਲੀਆਂ ਭੈਣਾਂ ਵੀ ਬੇਫਿਕਰ ਹੋ ਕੇ ਆਪਣਾ ਆਰਡਰ ਪਲੇਸ ਕਰ ਸਕਦੀਆਂ ਨੇ। ਹੋਪਫੁਲੀ ਜੀ ਤੁਹਾਨੂੰ ਵੀਡੀਓ ਬਹੁਤ ਸੋਹਣੀ ਲੱਗੀ ਹੋਏਗੀ। ਤੁਸੀਂ ਆਪਣੇ ਆਫਰਸ ਦਾ ਵੱਧ ਤੋਂ ਵੱਧ ਫਾਇਦਾ ਉਠਾਓ ਜੀ ਤੇ ਬਾਕੀਆਂ ਨੂੰ ਵੀ ਇਹ ਵੀਡੀਓ ਸ਼ੇਅਰ ਕਰੋ। Thank you so much ਜੀ। ਸਤਿ ਸ਼੍ਰੀ ਅਕਾਲ।